ਮਾਰ ਜਨਮ ਜਨਮ ਮੈ ਕ੍ਰਿਤ ਕੀਆ ਸੁਝਣ ਸਤਿ ਪਾਤਿ ਸ਼ਾਹ ਸਿਰਸ਼ਾਨੈ ਸੋ ਜਿਸ ਪਾਸ ਬਹਿਠਿਆ ਸੋ ਹੀ ਹੈ ਸਵਨਾ ਨਾਮ ਈਸੋ ਸਤਿਰਾਮ ਸ੍ਰੀ ਵਾਗੁਰੂ ਸਾਹਿਬ ਜੀ ਤਨੁ ਜੀਵ ਮਨੁ ਨਾ ਪੰਜਵਾ ਔਖੀ ਘੜੀ ਨ ਦੇਖਣ ਨਹੀ ਆਪਣਾ ਮਰਦ ਸੁਮਾਲੇ ਹਾਥ ਤੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਿਪਾ ਨਾ ਬਿਰਦ ਸੁਮਾਨੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਿ ਬਾਣੀ ਪ੍ਰਭ ਸਿਉ ਲਾਗ ਰਿਹਾ ਮੇਰਾ ਚੀਕ ਆਦ ਅੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਚਰਜ ਦੇਖ ਬਲਾਈ ਹਰ ਸੰਗਰ ਸਿਮਰਿਆ ਆਨੰਦ ਕਰਨ ਨਾਨਕ ਰਾਮ ਪੂਰਨ ਕੈ ਜਰਖਾਈ ਮਨ ਬਿਲਾਸ ਭਏ ਸਾਹਿਬ ਕੇ ਚਰਜ ਦੇਖ ਬਲਾਈ ਸਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਰਣ ਕੈ ਜਿ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ